ਦੋਸਤੋ, ਜ਼ਰਾ ਸੋਚ ਕੇ ਵੇਖੋ ਉਸ ਮਾਪਿਓ ਦੀ ਵਿਅਥਾ, ਜਦੋਂ ਤੁਸੀਂ ਨਾ ਬਚਪਨ 'ਚ ਬਿਮਾਰ ਹੁੰਦੇ ਸੀ। ਸ਼ਾਇਦ ਤੁਹਾਨੂੰ ਇੰਨਾ ਯਾਦ ਨਹੀਂ ਹੋਏਗਾ, ਪਰ ਆਪਣੇ ਮੰਮੀ ਡੈਡੀ ਨੂੰ ਜਦੋਂ ਇਹ ਵੀਡੀਓ ਦਿਖਾਓਗੇ ਨਾ, ਉਹਨਾਂ ਨੂੰ ਕਹੋ ਕਿ ਜ਼ਰਾ ਯਾਦ ਕਰਿਓ ਮੰਮੀ ਡੈਡੀ, ਜਦੋਂ ਮੈਂ ਬਚਪਨ 'ਚ ਬਿਮਾਰ ਹੁੰਦਾ ਸੀ ਜਾਂ ਹੁੰਦੀ ਸੀ ਨਾ, ਤੁਸੀਂ ਕਿੰਨੇ ਟੈਨਸ਼ਨ 'ਚ ਆ ਜਾਂਦੇ ਸੀ ਤੇ ਤੁਸੀਂ ਮੈਨੂੰ ਡਾਕਟਰ ਦੇ ਕੋਲ ਲੈ ਕੇ ਜਾਂਦੇ ਸੀ। ਤੁਹਾਨੂੰ ਉਮੀਦ ਸੀਗੀ ਕਿ ਡਾਕਟਰ ਪਰਚੀ ਤੇ ਕੁਝ ਲਿਖ ਕੇ ਦੇਗਾ, ਆਪਾਂ ਜਾ ਕੇ ਮੈਡੀਕਲ ਸਟੋਰ ਤੋਂ, ਕੈਮਿਸਟ ਵਾਲੇ ਤੋਂ ਲੈ ਆਵਾਂਗੇ ਤੇ ਹਫਤੇ 'ਚ ਠੀਕ ਹੋ ਜਾਵਾਂਗੇ, 3 ਦਿਨ 'ਚ ਠੀਕ ਹੋ ਜਾਵਾਂਗੇ। ਇਹੀ ਚੀਜ਼ ਮੱਧਿਆ ਪ੍ਰਦੇਸ਼ ਤੇ Rajasthan ਦੇ ਇੱਕ ਪਿੰਡ 'ਚ ਹੁੰਦੀ ਹੈ। ਉਹਨਾਂ ਦਾ ਜਿਹੜੀ ਬੱਚੇ ਨੇ, ਉਹ ਖਾਂਸੀ, ਥੋੜੇ ਜ਼ੁਕਾਮ ਦੀ ਤਕਲੀਫ ਹੁੰਦੀ ਹੈ ਤੇ ਮਾਪਿਓ ਡਾਕਟਰ ਕੋਲ ਜਾਂਦੇ ਨੇ ਐਂਡ ਇਸੀ ਉਮੀਦ ਨਾਲ ਜਾਂਦੇ ਨੇ ਕਿ ਜਿਹੜਾ ਡਾਕਟਰ ਹੈ ਉਹ ਕੁਝ ਲਿਖ ਕੇ ਦੇਗਾ ਤੇ ਸਾਡਾ ਬੱਚਾ ਠੀਕ ਹੋ ਜਾਏਗਾ। ਪਰ ਦੋਸਤੋ, ਉਹਨਾਂ ਨੂੰ ਕੀ ਪਤਾ ਸੀ ਜੋ ਉਹ ਡਾਕਟਰ ਲਿਖ ਕੇ ਦੇ ਰਿਹਾ ਹੈ ਉਹ ਉਹਨਾਂ ਦੀ ਸਿਹਤ ਨੂੰ ਠੀਕ ਨਹੀਂ ਕਰੇਗਾ, ਬਲਕਿ ਉਹ ਡਾਕਟਰ ਤੇ ਮੌਤ ਦਾ ਫਰਮਾਨ ਲਿਖ ਕੇ ਦੇ ਰਿਹਾ। ਐਂਡ ਉਹਦਾ ਅਸਰ ਕੀ ਹੋਇਆ? ਜਿਹੜੀ ਦਵਾਈ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਕੋਲਡਰਿਫ ਨਾਂ ਦੀ ਦਵਾਈ ਹੈ, ਉਹਨੂੰ ਖਾਂਦਿਆਂ ਹੀ, ਉਹਦਾ ਸੇਵਨ ਕਰਦਿਆਂ ਹੀ ਇਹ ਸਾਰੇ ਬੱਚਿਆਂ ਦੀ ਮੌਤ ਹੋ ਗਈ। ਬੱਚੇ ਇਸ ਦੁਨੀਆ ਤੋਂ ਚਲਾਨਾ ਕਰ ਗਏ ਨੇ। ਇੱਕ ਮਾਪਿਓ ਵਾਸਤੇ, ਇੱਕ ਸਮਾਜ ਵਾਸਤੇ ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ ਕਿ ਡਾਕਟਰ ਦੇ ਆਪਾਂ ਦਰ ਤੇ ਜਾ ਰਹੇ ਹਾਂ ਆਪਣੀ ਸਿਹਤ ਦੀ ਕਾਮਨਾ ਕਰਨ, ਪਰ ਉਹ ਡਾਕਟਰ ਨੇ ਹੀ ਮੌਤ ਦਾ ਸ਼ਾਇਦ ਸਾਨੂੰ ਫਰਮਾਨ ਲਿਖ ਕੇ ਦਿੱਤਾ ਤੇ ਜਦੋਂ ਦਵਾਈ ਲਈ ਤੇ ਆਪਾਂ ਇਸ ਦੁਨੀਆ 'ਚ ਹੀ ਨਹੀਂ ਰਹੇ ਉਹ ਬੱਚੇ। ਸੋ ਆਓ ਦੋਸਤੋ, ਅੱਜ ਆਪਾਂ ਬਹੁਤ ਡੂੰਘੀ ਰਿਸਰਚ ਕਰਾਂਗੇ ਇਸ ਮੁੱਦੇ ਤੇ। ਇਹ ਵੀਡੀਓ, ਇਹ ਸੈਸ਼ਨ ਹਰ ਉਸ ਇਨਸਾਨ ਨਾਲ ਸ਼ੇਅਰ ਕਰਿਓ ਜਿਹੜਾ ਕਦੀ ਨਾ ਕਦੀ ਤੇ ਬਿਮਾਰ ਹੋਇਆ ਹੀ ਹੋਏਗਾ, ਡਾਕਟਰ ਦੇ ਕੋਲ ਗਿਆ ਹੋਏਗਾ। ਅੱਜ ਤੁਹਾਡਾ ਇਹ ਸੈਸ਼ਨ ਵੇਖਣਾ ਬਹੁਤ ਜ਼ਰੂਰੀ ਹੈ, ਕਿਉਂਕਿ ਤੁਹਾਨੂੰ ਸਮਝ ਆਉਣਾ ਚਾਹੀਦਾ ਹੈ ਕਿ ਇਹ ਪੂਰਾ ਮਾਮਲਾ ਹੈ ਕੀ, ਉਸ ਦਵਾਈ ਵਿੱਚ ਇਹੋ ਜਿਹਾ ਕੀ ਸੀਗਾ ਕਿ ਜਿਹਦੇ ਨਾਲ ਉਹ ਬੱਚਿਆਂ ਦੀ, ਮਾਸੂਮ ਬੱਚਿਆਂ ਦੀ ਮੌਤ ਹੋ ਗਈ। ਤੇ ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਵੀ ਦਵਾਈ ਸ਼ਾਇਦ ਮਿਲਾਵਟੀ ਹੈ, ਤੁਹਾਨੂੰ ਵੀ ਲੱਗ ਰਿਹਾ ਹੈ ਕਿ ਸ਼ਾਇਦ ਇਹ ਡਾਕਟਰ ਜੋ ਪ੍ਰਿਸਕ੍ਰਾਈਬ ਕਰ ਰਿਹਾ ਹੈ, ਜਿਸ ਦੁਕਾਨ ਤੋਂ ਮੈਂ ਲੈ ਰਿਹਾ, ਸਹੀ ਨਹੀਂ ਹੈ, ਤੇ ਉਸ ਇੰਸਟੈਂਸ ਵਿੱਚ ਆਪਾਂ ਕੀ ਕਰੀਏ, ਕਿਹਨੂੰ ਕੰਪਲੇਂਟ ਕਰੀਏ, ਅੱਜ ਸਾਰਾ ਦੱਸ ਕੇ ਜਾਵਾਂਗਾ ਤੁਹਾਨੂੰ। ਸੋ ਬਈ ਇਹ ਸੈਸ਼ਨ ਐਂਡ ਤੱਕ ਵੇਖਿਓ, ਜ਼ਿਆਦਾ ਵੱਡਾ ਨਹੀਂ ਹੋਣ ਵਾਲਾ, ਪਰ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ, ਕਿਉਂਕਿ ਕੱਲ ਨੂੰ ਤੁਹਾਡੇ ਵੀ ਸ਼ਾਇਦ ਬੱਚੇ ਹੋਣਗੇ, ਤੁਸੀਂ ਵੀ ਆਪਣੇ ਵਾਸਤੇ ਦਵਾਈ ਲੈਣ ਜਾਓਗੇ, ਜ਼ਰੂਰ ਇਹ ਸੈਸ਼ਨ ਨੂੰ ਵੇਖਿਓ। ਸੋ ਕਹਾਣੀ ਇਹੀ ਹੈ ਜੀ, ਦੇਖੋ ਤੁਹਾਡੇ ਸਾਹਮਣੇ ਮੱਧਿਆ ਪ੍ਰਦੇਸ਼ ਦੀ, ਜਿੱਥੇ 11 ਬੱਚੇ ਮੱਧਿਆ ਪ੍ਰਦੇਸ਼ ਵਿੱਚ ਤੇ 4 ਤੋਂ 5 ਬੱਚੇ ਜਿਹੜੇ ਨੇ ਉਹਨਾਂ ਦਾ ਜਿਹੜੀ ਡੈਥ ਹੋਈ ਹੈ ਉਹ ਹੋਈ ਹੈ Rajasthan ਦੇ ਵਿੱਚ। ਹੁਣ ਜਦੋਂ ਇਸ ਮੁੱਦੇ ਦੀ ਗੰਭੀਰ ਚਰਚਾ ਹੋਈ, ਦੇਖਿਆ ਗਿਆ, ਸੋ ਦੋਸਤੋ ਇੱਕ ਕੈਮੀਕਲ ਆਂਦਾ ਹੈ ਜਿਹਦਾ ਨਾਮ ਹੈ ਡਾਇਥਲੀਨ ਗਲਾਈਕੋਲ। ਧਿਆਨ ਨਾਲ ਦੇਖਿਓ, ਇਹ ਪੂਰਾ ਜਿਹੜਾ ਇਸ਼ੂ ਹੈ ਨਾ ਸਾਰਾ, ਉਹ ਇਸੀ ਕੈਮੀਕਲ ਤੇ ਹੈ।
ਹੁਣ ਹੁੰਦਾ ਕੀ ਹੈ, ਜਦੋਂ ਤੁਹਾਡੀ ਦਵਾਈ ਬਣਾਈ ਜਾਂਦੀ ਹੈ, ਖਾਸ ਕਰਕੇ Cough Syrup, ਕੋਈ ਲਿਕੁਇਡ ਦਵਾਈ ਬਣਾਈ ਜਾਂਦੀ ਹੈ, ਉਸ ਦਵਾਈ ਦੇ ਵਿੱਚ ਕਾਫੀ ਸਾਰੇ ਥੋੜੇ ਥੋੜੇ ਕੈਮੀਕਲਸ ਪਾਏ ਜਾਂਦੇ ਨੇ। ਐਲੋਪੈਥਿਕ ਮੈਡੀਸਨ ਕੈਮੀਕਲਸ ਨਾਲ ਹੀ ਬਣਦੀ ਹੈ। ਉਹਦੇ ਵਿੱਚੋਂ ਇੱਕ ਐਲੀਮੈਂਟ ਸੀਗਾ ਡਾਇਥਲੀਨ ਗਲਾਈਕੋਲ। ਜਦੋਂ ਦੇਖਿਆ ਕਿ ਬੱਚਿਆਂ ਦੀ ਮੌਤ ਕਿਉਂ ਹੋਈ ਹੈ, ਉਹਨਾਂ ਦੀ ਕਿਡਨੀ ਫੇਲ ਹੋ ਗਈ ਵਿਚਾਰਿਆਂ ਦੀ, ਉਹਨਾਂ ਨੂੰ ਵੋਮਿਟਿੰਗਸ, ਨੌਸ਼ੀਆ ਇੰਨਾ ਹੋ ਗਿਆ, ਕਿਡਨੀ ਫੇਲ ਹੋ ਗਿਆ, ਤੇ ਦੇਖਿਆ ਜਦੋਂ ਪੋਸਟਮਾਰਟਮ 'ਚ ਇਹ ਵਾਲਾ ਕੈਮੀਕਲ ਨਿਕਲਿਆ ਸਾਰੇ ਬੱਚਿਆਂ 'ਚ ਕਾਮਨ। ਤੇ ਫਿਰ ਜਦੋਂ ਬੱਚਿਆਂ ਨੇ ਜੋ ਦਵਾਈ ਲਿੱਤੀ ਸੀ, ਉਹ ਦਵਾਈ ਦੀ ਸ਼ੀਸ਼ੀ ਦਾ ਜਦੋਂ ਲੈਬ ਵਿੱਚ ਗਈ, ਉੱਥੇ ਦੇਖਿਆ ਗਿਆ ਤੇ 48.6%, ਉਸ ਪੂਰੀ ਦਵਾਈ ਦਾ ਲਗਭਗ ਅੱਧਾ ਹਿੱਸਾ ਇਹ ਕੈਮੀਕਲ ਸੀਗਾ। ਦੋਸਤੋ, ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਇਹ ਕੈਮੀਕਲ ਦਵਾਈ ਵਿੱਚ ਪਾਇਆ ਹੀ ਨਹੀਂ ਜਾ ਸਕਦਾ। ਕਿੰਨੀ ਸ਼ਰਮ ਦੀ ਗੱਲ ਹੈ ਕਿ ਜਿਹੜਾ ਕੈਮੀਕਲ, ਮੈਂ ਅੱਗੇ ਤੁਹਾਨੂੰ ਦਿਖਾਊਂਗਾ, we have this Indian Pharmacopoeia, ਠੀਕ ਹੈ ਜੀ, Pharmacopoeia, sorry, we have this India Pharmacopoeia Commission. ਇਹ ਕਮਿਸ਼ਨ ਇੱਕ ਬੁੱਕਲੇਟ ਜਾਰੀ ਕਰਦੀ ਹੈ। ਤੁਸੀਂ ਇਹਦੀ ਵੈਬਸਾਈਟ ਤੇ ਜਾਇਓ, ਇਹ ਇੱਕ ਬੁੱਕਲੇਟ ਜਾਰੀ ਕਰੇਗੀ। ਫਾਰਮਾਕੋਪੀਆ ਜਿਹੜੀ ਹੈ ਨਾ, ਉਹ ਬੁੱਕਲੇਟ ਹੈ, ਉਹਦੇ ਵਿੱਚ ਲਿਖਿਆ ਹੁੰਦਾ ਹੈ ਕਿਹੜੇ ਕਿਹੜੇ ਕੈਮੀਕਲ ਤੁਸੀਂ ਦਵਾਈ 'ਚ ਨਹੀਂ ਪਾ ਸਕਦੇ। ਮੈਨੂਫੈਕਚਰਰ ਵਾਸਤੇ ਲਿਖਿਆ ਜਾਂਦਾ ਹੈ। ਐਂਡ ਉਹਦੇ ਵਿੱਚ ਜਿਹੜਾ ਇਹ DEG short form 'ਚ ਕਹਿੰਦੇ ਆ ਇਹਨੂੰ, ਡਾਇਥਲੀਨ ਗਲਾਈਕੋਲ, ਇਹਦੇ ਵਿੱਚ ਕਿਹਾ ਗਿਆ ਹੈ ਕਿ any measurable or clinically relevant presence is non compliant and unsafe। ਯਾਨੀ ਕਿ 48% ਤੇ ਬਹੁਤ ਵੱਡੀ ਗੱਲ ਹੈ ਦੋਸਤੋ, ਜੇ ਇੰਨਾ ਕੁ ਵੀ ਪਾਇਆ ਗਿਆ, ਜੇ ਅੱਧਾ ਪਰਸੈਂਟ ਵੀ, 1% ਵੀ, ਕਿਉਂਕਿ ਐਨੀ ਮੈਜ਼ਰੇਬਲ ਅਮਾਉਂਟ, ਕਿ ਜੇ ਇੰਨਾ ਜਿਹਾ ਵੀ ਦਿਖ ਰਿਹਾ ਹੈ, ਉਹ ਅਨਸੇਫ ਹੈ ਤੇ ਬਈ ਨਾਨ ਕੰਪਲਾਇੰਟ ਹੈ। ਤੁਸੀਂ ਦਵਾਈਆਂ ਵਿੱਚ ਡਾਇਥਲੀਨ ਗਲਾਈਕੋਲ ਪਾ ਹੀ ਨਹੀਂ ਸਕਦੇ ਹੋ। It is totally banned. ਇਹ ਆਫੀਸ਼ੀਅਲੀ ਵੈਬਸਾਈਟ ਤੇ ਲਿਖਿਆ ਹੈ ਜੀ ਇਹਨਾਂ ਦੀ। ਹੁਣ ਫਾਰਮਾਕੋਪੀਆ ਕਮਿਸ਼ਨ ਨੇ ਤੇ ਕਹਿਤਾ ਜੋ ਕਹਿਣਾ ਸੀ। ਦੁੱਖ ਇੱਥੇ ਹੁੰਦਾ ਹੈ ਕਿ ਉਹ ਲਾਗੂ ਕਿਉਂ ਨਹੀਂ ਕਰਾਇਆ ਗਿਆ? ਜੇ ਇਹਨਾਂ ਨੇ ਕਹਿ ਦਿੱਤਾ ਕਮਿਸ਼ਨ ਦੀ ਵੈਬਸਾਈਟ ਤੇ, ਤੇ ਕਿਉਂ ਨਹੀਂ ਸੀਗਾ? Why that element was present? How it was present? ਸਵਾਲ ਇੱਥੇ ਆਉਂਦਾ ਹੈ। ਫਿਰ ਜ਼ਿੰਮੇਵਾਰੀ ਕਿਹਦੀ ਆਉਂਦੀ ਹੈ? ਧਿਆਨ ਨਾਲ ਦੇਖਿਓ, CDSCO, Central Drug and Standard Control Organisation। Pharmacopoeia Commission ਸਿਰਫ ਦੱਸੇਗਾ ਕਿ ਬਈ ਇਹ ਕੈਮੀਕਲ ਨਹੀਂ ਪੈਣੇ ਚਾਹੀਦੇ ਦਵਾਈ ਦੇ ਵਿੱਚ, ਪਰ ਕੌਣ ਦੇਖੇਗਾ ਕਿ ਜੇ ਕੈਮੀਕਲ ਪੈ ਰਿਹਾ ਤੇ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ?
ਇੰਸਪੈਕਟਰਸ ਹੁੰਦੇ ਨੇ, ਡਰੱਗ ਇੰਸਪੈਕਟਰਸ ਹੁੰਦੇ ਨੇ, ਪੂਰੀ ਆਰਗੇਨਾਈਜੇਸ਼ਨ ਬਣਾਈ ਹੈ। ਤੇ ਉਹਦੀ ਵੈਬਸਾਈਟ ਤੇ ਦੇਖੋ, ਫੰਕਸ਼ਨਸ ਆਫ CDSCO, ਉਹ ਕੀ ਕਹਿੰਦੇ ਨੇ ਦੇਖੋ, banning of drugs and cosmetic, ਉਸ ਤੋਂ ਬਾਅਦ testing of new drugs, oversight and market surveillance through inspectors। ਜੇ ਮਾਰਕੀਟ ਵਿੱਚ ਦੇਖੋ, ਪਹਿਲੀ ਗੱਲ ਤੇ ਜਿਹੜੇ ਟੈਸਟਿੰਗ ਹੈ, ਕੋਈ ਨਵੀਂ ਡਰੱਗ ਆ ਰਹੀ ਹੈ, ਉਹਨੂੰ ਟੈਸਟ ਕਰੋ, ਕੋਈ ਉਹਦੇ ਵਿੱਚ DEG ਵਰਗਾ ਕੈਮੀਕਲ ਤਾਂ ਨਹੀਂ ਆ ਰਿਹਾ, ਜੇ ਆ ਰਿਹਾ ਉਹਨੂੰ ਕੈਨਸਲ ਕਰੋ। ਉਸ ਤੋਂ ਬਾਅਦ ਉਹ ਕਹਿ ਰਹੇ ਨੇ ਨਿਊ ਡਰੱਗਸ ਕਲੀਨਿਕਲ ਟ੍ਰਾਇਲਸ। ਉਸ ਤੋਂ ਬਾਅਦ ਕਹਿ ਰਹੇ ਨੇ ਜੇ ਮਾਰਕੀਟ ਵਿੱਚ ਵੀ ਕੋਈ ਡਰੱਗ ਪਈ ਹੈ, ਕਿਸੇ ਨੇ ਕੰਪਲੇਂਟ ਕਰਤੀ ਕਿ ਦੇਖੋ ਜੀ, ਇਹ ਡਰੱਗ ਮਿਲਾਵਟੀ ਲੱਗ ਰਹੀ ਹੈ, ਤੁਸੀਂ ਉਹਨੂੰ ਵੀ ਚੈੱਕ ਕਰਨਾ ਹੈ ਆਪਣੇ ਇੰਸਪੈਕਟਰਸ ਦੇ ਥਰੂ ਐਂਡ ਉਹਨੂੰ ਮਾਰਕੀਟ ਤੋਂ ਚੁੱਕ ਕੇ ਬਾਹਰ ਮਾਰਨਾ ਹੈ, ਕਿਉਂਕਿ ਇਹ ਤੁਹਾਡੀ ਸਿਹਤ ਦਾ ਸਵਾਲ ਹੈ, ਤੁਹਾਡੀ ਜਾਨ ਦਾ ਸਵਾਲ ਹੈ। ਤਾਂ ਤੁਹਾਡੇ ਮਨ 'ਚ ਸਵਾਲ ਨਹੀਂ ਆਏਗਾ, ਇਹ ਕਿੱਥੇ ਸੀਗੇ CDSCO ਵਾਲੇ ਜਦੋਂ ਉਹ ਵਿਚਾਰੇ ਮਾਪਿਆਂ ਨੇ ਆਪਣੇ ਚਿਰਾਗ ਖੋਣੇ ਪਏ ਉਹਨਾਂ ਨੂੰ? ਇਹ ਕਿੱਥੇ ਸੀ ਫਿਰ CDSCO ਵਾਲੇ? ਉਹ ਫਾਰਮਾਕੋਪੀਆ ਕਮਿਸ਼ਨ ਸਿਰਫ ਲਿਖ ਕੇ ਬੈਠਾ। ਇਹੀ ਪ੍ਰੋਬਲਮ ਹੈ ਕਿ ਇੰਨਾ ਕੁਝ ਲਿਖਤਾ ਕਿ ਫੰਕਸ਼ਨ ਇਹ ਹੈ, ਪਰ ਲਾਗੂ ਕਿਉਂ ਨਹੀਂ ਹੁੰਦਾ ਇੰਡੀਆ ਵਿੱਚ? ਇਹੀ ਗੱਲ ਕਰਾਂਗੇ। ਐਂਡ ਸਮਝੋ ਇਸ ਗੱਲ ਨੂੰ, ਜਦੋਂ ਗੱਲ ਹੁੰਦੀ ਹੈ ਕਿ ਇਹ ਲਾਗੂ ਕਿਉਂ ਨਹੀਂ ਕਰਾਇਆ ਗਿਆ, ਜਦੋਂ ਗੱਲ ਹੁੰਦੀ ਹੈ ਕਿ ਲਾਗੂ ਕਰਾਉਣਾ ਚਾਹੀਦਾ ਹੈ, ਥੋੜਾ ਪ੍ਰੈਸ਼ਰ ਆਂਦਾ ਸਰਕਾਰ ਤੇ, ਤੇ ਦੇਖੋ ਸਰਕਾਰ ਨੇ ਕੀ ਕੀਤਾ। ਵਾਹ ਜੀ ਵਾਹ, ਵਿਚਾਰੇ ਡਾਕਟਰ ਨੂੰ ਚੱਕ ਕੇ ਅੰਦਰ ਕਰਤਾ। ਮੈਂ ਵਿਚਾਰਾ ਕਿਉਂ ਕਹਿ ਰਿਹਾ ਡਾਕਟਰ ਨੂੰ? ਜਦੋਂ ਡਾਕਟਰ ਪ੍ਰਵੀਨ ਸੋਨੀ ਜੀ, ਜਿਨ੍ਹਾਂ ਨੇ ਉਹ ਦਵਾਈਆਂ ਲਿਖੀਆਂ ਸੀ ਮੱਧ ਪ੍ਰਦੇਸ਼ ਦੇ ਵਿੱਚ, ਉਹਨਾਂ ਨੂੰ ਚੱਕ ਕੇ ਅੰਦਰ ਪਾ ਦਿੱਤਾ ਗਿਆ, ਉਸ ਦਾ ਪ੍ਰੋਟੈਸਟ ਕੀਤਾ IMA, Indian medical association ਨੇ। ਇੰਡੀਅਨ ਮੈਡੀਕਲ ਐਸੋਸੀਏਸ਼ਨ ਸੈਡ, ਇਹਦੇ ਵਿੱਚ ਸਾਡੇ ਡਾਕਟਰ ਦਾ ਕੀ ਕਸੂਰ ਹੈ? ਉਹ ਡਾਕਟਰ ਤੇ ਘੱਟੋ ਘੱਟ ਪਿਛਲੇ 15 ਸਾਲਾਂ ਤੋਂ ਆਹੀ ਦਵਾਈ ਬੱਚਿਆਂ ਨੂੰ ਦੇ ਰਿਹਾ ਸੀ। ਸਮਝੋ ਜ਼ਰਾ ਇਸ ਗੱਲ ਨੂੰ, same medicine he has been prescribing for the past 15 years। ਕਹਿੰਦਾ ਯਾਰ, 15 ਸਾਲਾਂ 'ਚ ਤੇ ਦਵਾਈ ਠੀਕ ਸੀ, ਇੱਕਦਮ ਕੀ ਹੋ ਗਿਆ? ਇਹੀ ਚੀਜ਼ ਨਹੀਂ ਸਮਝ ਆਈ। ਦੋਸਤੋ, ਪ੍ਰੋਬਲਮ ਡਾਕਟਰ 'ਚ ਨਹੀਂ ਸੀ, ਪ੍ਰੋਬਲਮ ਮਾਪਿਓ 'ਚ ਨਹੀਂ ਸੀ ਜਿਨ੍ਹਾਂ ਨੇ ਗਲਤ ਦਵਾਈ ਖਰੀਦ ਲਈ, ਪ੍ਰੋਬਲਮ ਸ਼ਾਇਦ ਕੈਮਿਸਟ ਵਿੱਚ ਵੀ ਨਹੀਂ ਸੀਗੀ, ਕਿਉਂਕਿ ਕੈਮਿਸਟ ਨੇ ਤਾਂ ਸਟਾਕ ਰੱਖ ਲਿਆ। ਪ੍ਰੋਬਲਮ ਇੱਥੇ ਮੈਨੂਫੈਕਚਰਰ ਵਿੱਚ ਹੈ। ਦਵਾਈ ਦੀ ਕੁਆਲਿਟੀ ਦੀ ਗਾਰੰਟੀ ਮੈਨੂਫੈਕਚਰਰ ਦੀ ਹੁੰਦੀ ਹੈ। ਦਵਾਈ ਨੂੰ ਸੇਫ ਰੱਖਣਾ, ਮਿਕਸ ਪ੍ਰੋਪਰ ਬਣਾਉਣਾ ਕੈਮੀਕਲ ਦਾ, ਉਹ ਡਾਕਟਰ ਦੀ ਨਹੀਂ ਹੈ ਜ਼ਿੰਮੇਵਾਰੀ, ਉਹ ਮੈਨੂਫੈਕਚਰਰ ਦੀ ਜ਼ਿੰਮੇਵਾਰੀ ਹੈ। ਐਂਡ ਕਿਉਂਕਿ ਉਹ ਮੈਨੂਫੈਕਚਰਰ ਦੀ ਜ਼ਿੰਮੇਵਾਰੀ ਹੈ, ਇੰਡੀਅਨ ਮੈਡੀਕਲ ਐਸੋਸੀਏਸ਼ਨ ਕਹਿੰਦੀ ਹੈ ਕਿ ਡਾਕਟਰ ਨੂੰ ਫੜਨਾ, ਡਾਕਟਰ ਨੂੰ ਅਰੈਸਟ ਕਰਨਾ, ਇਹ ਤੇ ਕਹਿੰਦੇ ਜੀ ਉਹੀ ਗੱਲ ਹੋ ਰਹੀ ਹੈ ਕਿ ਜਿਹਨੂੰ ਕਹਿੰਦੇ ਆ ਨਾ ਕਿ ਗਲਤੀ ਮੇਰੀ ਨਹੀਂ ਸੀਗੀ, ਮੈਂ ਤੇ ਸ਼ਾਇਦ ਅੱਗੇ ਆ ਕੇ ਸ਼ਾਇਦ ਕਿਸੇ ਦੀ ਲੜਾਈ ਰੋਕਣ ਹੀ ਆਇਆ ਸੀਗਾ, ਪਰ ਥੱਪੜੇ ਮੈਨੂੰ ਹੀ ਪੈ ਗਏ।
It's just like that. ਨਹੀਂ ਹੈ ਕਸੂਰ ਇੱਥੇ ਡਾਕਟਰ ਦਾ, ਉਹ ਤੇ ਆਪਣਾ ਕੰਮ ਕਰ ਰਿਹਾ ਸੀ। ਉਹ ਤੇ ਤੁਹਾਡੇ ਜਿਹੜੇ ਅੰਦਰ ਹਾਰਮੋਨਸ ਇੱਧਰ ਉੱਧਰ ਹੋਏ ਹੋਏ ਸੀ, ਲੜ ਰਹੇ ਸੀਗੇ, ਉਹਨਾਂ ਨੂੰ ਬਚਾਉਣ ਲਈ ਵਿਚਾਰਾ ਅੱਗੇ ਆਇਆ, ਦਵਾਈ ਤੁਹਾਨੂੰ ਉਹਨੇ ਕਰ ਦਿੱਤੀ, ਪ੍ਰਿਸਕ੍ਰਾਈਬ ਕਰਤੀ, ਐਂਡ ਇੱਥੇ ਕੀ ਹੋਇਆ? This is the thing which we have to see. ਸਰਕਾਰ ਹੁਣ ਪ੍ਰੈਸ਼ਰ ਚ ਆ ਕੇ ਕਿ ਅਸੀਂ ਮੀਡੀਆ ਨੂੰ ਕੁਝ ਦਿਖਾਣਾ ਹੈ, ਤੇ ਕੀ ਕਰ ਰਹੀ ਹੈ? ਲੋ ਜੀ, ਡਾਕਟਰ ਨੂੰ ਹੀ ਅੰਦਰ ਕਰਤਾ। ਦੱਸੋ ਕਮੈਂਟ ਕਰਕੇ, ਕੀ ਇਹ ਸਹੀ ਹੈ? ਡਾਕਟਰ ਨੂੰ ਵਿਚਾਰੇ ਨੂੰ ਅੰਦਰ ਕਰਕੇ ਕੀ ਮਿਲੇਗਾ? ਪ੍ਰੋਬਲਮ ਕੀ ਹੈ? ਜੇ ਤੁਸੀਂ ਅੰਦਰ ਕਰਨਾ ਹੈ ਤੇ ਇਸ ਫਰਮ ਨੂੰ ਅੰਦਰ ਕਰੋ, ਇਸ ਮੈਨੂਫੈਕਚਰਰ ਨੂੰ ਅੰਦਰ ਕਰੋ ਨਾ, ਇਹ ਫਰਮ ਬੰਦ ਕਰਾਓ। ਸ੍ਰੀਸਨ ਫਾਰਮਾਸਿਊਟੀਕਲਸ, ਮੈਂ ਉਹਦਾ ਨਾਂ ਲੈ ਕੇ ਕਹਿਣਾ ਜੀ, ਸ੍ਰੀਸਨ ਫਾਰਮਾਸਿਊਟੀਕਲਸ ਕਰਕੇ ਇੱਕ ਕੰਪਨੀ ਹੈ ਜਿਨੇ ਇਹ ਕੋਲਡਰਿਫ ਨਾਂ ਦੀ ਦਵਾਈ ਬਣਾਈ। ਹੁਣ ਇੰਡੀਆ ਟੁਡੇ ਦੀ ਰਿਪੋਰਟ ਦੇ ਮੁਤਾਬਿਕ, ਹੁਣ ਇਹ ਜਿਹੜੀ ਕੰਪਨੀ ਹੈ ਨਾ, ਇਹਦਾ ਜਿਹੜਾ ਹੈੱਡਕੁਆਟਰ ਹੈ ਚੇਨਈ ਦੇ ਵਿੱਚ ਹੈ। ਸੋ ਇਹ ਸਟੇਟ ਅਥਾਰਟੀ ਜਿਹੜੀ ਪੈਂਦੀ ਹੈ, ਤਮਿਲਨਾਡੂ ਦੀ ਪੈਂਦੀ ਹੈ। ਸੋ ਤਮਿਲਨਾਡੂ ਦੀ ਸਟੇਟ ਅਥਾਰਟੀ ਨੇ ਆਫਟਰ ਦਿਸ, ਜਦੋਂ ਇਹ ਸਾਰਾ ਜਿਹਾ ਕਿੱਸਾ ਹੁੰਦਾ ਹੈ, ਉਸ ਤੋਂ ਬਾਅਦ ਉਹਨਾਂ ਨੇ ਰੇਡ ਕੀਤੀ। ਜਦੋਂ ਉਹਨਾਂ ਨੇ ਰੇਡ ਕੀਤੀ, ਤੁਸੀਂ ਮੰਨੋਗੇ ਉਹਨਾਂ ਨੂੰ ਕੀ ਮਿਲਿਆ ਉੱਥੇ? ਦੋਸਤੋ, they have found more than 350 violations, more than 350 violations। ਮੈਨੂੰ ਸਮਝ ਨਹੀਂ ਆ ਰਿਹਾ ਮੈਂ ਹੱਸਾਂ, ਰੋਵਾਂ, ਗੁੱਸੇ ਹੋਵਾਂ, ਕੀ ਕਰਾਂ। ਇੱਕ ਕੰਪਨੀ ਜਿਹਨੂੰ ਤੁਸੀਂ ਲਾਇਸੈਂਸ ਦਿੱਤਾ ਹੋਇਆ ਹੈ ਕਿ ਉਹ ਬੱਚਿਆਂ ਦੀ ਦਵਾਈ ਬਣਾ ਸਕਦੀ ਹੈ, ਉਹ 350 ਵਾਇਲੇਸ਼ਨਸ ਕਰਕੇ ਇਲੀਗਲ ਕੈਮੀਕਲਸ ਲੈ ਕੇ ਬੈਠੀ ਹੈ, ਤੇ ਸਰਕਾਰ ਕਿਵੇਂ ਬੈਠੀ ਹੈ? ਐ ਸਰਕਾਰ ਕਿਹਨੂੰ ਅੰਦਰ ਕਰ ਰਹੀ ਹੈ? ਡਾਕਟਰ ਨੂੰ। ਵਾਈ? ਹੋਰ ਦੇਖੀਏ ਅੱਗੇ। ਸਭ ਤੋਂ ਇੰਪੋਰਟੈਂਟ ਡਿਵੀਜ਼ਨ ਜਿਹੜੀ ਹੁੰਦੀ ਹੈ ਨਾ, that is the quality assurance department. ਜਦੋਂ ਇੰਡੀਆ ਟੁਡੇ ਦੀ ਰਿਪੋਰਟ ਹੋਈ, ਜਦੋਂ ਉਹ ਗਏ ਤੇ ਉਹਨਾਂ ਨੇ ਇੱਕ ਬੜੀ ਹੈਰਾਨੀ ਵਾਲੀ ਚੀਜ਼ ਵੇਖੀ ਕਿ ਕੁਆਲਿਟੀ ਅਸ਼ੋਰੈਂਸ ਡਿਪਾਰਟਮੈਂਟ ਕੰਮ ਕਰਨਾ ਤੇ ਅੱਡ ਗੱਲ ਹੈ, ਕੁਆਲਿਟੀ ਅਸ਼ੋਰੈਂਸ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਇਸ ਕੰਪਨੀ 'ਚ। ਕੁਆਲਿਟੀ ਅਸ਼ੋਰੈਂਸ ਡਿਪਾਰਟਮੈਂਟ ਜਦੋਂ ਹੈ ਹੀ ਨਹੀਂ, ਕਿਵੇਂ ਚੈੱਕ ਕਰਾਂਗੇ ਦਵਾਈ ਦੀ ਕੁਆਲਿਟੀ ਠੀਕ ਹੈ ਕਿ ਨਹੀਂ? ਫਿਰ ਤੇ ਇਹੀ ਕੰਮ ਹੁੰਦਾ ਰਹੂਗਾ, ਹਰ ਹਰ ਮਹੀਨੇ ਹੋਊਗਾ, ਹਰ ਦਿਨ ਹੋਊਗਾ ਇਹ ਕੰਮ ਫਿਰ। ਸੋ ਦਾ ਥਿੰਗ is, ਉਸ ਤੋਂ ਬਾਅਦ ਸ਼ਾਇਦ ਹੱਲੇ ਵੀ ਨਹੀਂ ਇੱਥੇ ਗੱਲ ਰੁਕੀ। ਉਹਨਾਂ ਨੇ ਦੇਖਿਆ ਇੱਕ ਨਾ ਦੋ ਤਰ੍ਹਾਂ ਦੇ ਸਬਸਟੈਂਸ ਹੁੰਦੇ ਨੇ ਦੋਸਤੋ, ਥੋੜੀ ਜਿਹੀ ਸਾਇੰਸ ਕਰਦੇ ਆ। ਪ੍ਰੋਪਲੀਨ ਗਲਾਈਕੋਲ ਹੁੰਦਾ, ਇੱਕ ਹੁੰਦਾ ਡਾਇਥਿਲੀਨ ਗਲਾਈਕੋਲ। ਪ੍ਰੋਪਲੀਨ ਗਲਾਈਕੋਲ ਜਿਹੜਾ ਹੁੰਦਾ ਹੈ, ਉਹ ਫਿਰ ਵੀ ਪਾਇਆ ਜਾ ਸਕਦਾ ਦਵਾਈਆਂ ਦੇ ਵਿੱਚ, ਪਰ ਉਹਦੇ ਲਈ ਪ੍ਰੋਪਰ ਪਰਮਿਸ਼ਨ ਲੈਣੀ ਪੈਂਦੀ ਹੈ, ਲਾਇਸੈਂਸ ਲੈਣਾ ਪੈਂਦਾ ਉਹਨੂੰ ਐਕਵਾਇਰ ਕਰਨ ਲਈ। ਸੋ ਜਦੋਂ ਤਮਿਲਨਾਡੂ ਅਥਾਰਟੀ ਨੇ ਰੇਡ ਕੀਤੀ ਇਸ ਸ੍ਰੀਸਨ ਫਾਰਮਾਸਿਊਟੀਕਲਸ ਤੇ, ਉਹਨਾਂ ਨੇ ਪਾਇਆ 50 ਕਿਲੋ ਪ੍ਰੋਪਲਿਨ ਗਲਾਈਕੋਲ ਐਵੇਂ ਹੀ ਪਿਆ ਬਿਨਾਂ ਕਿਸੇ ਬਿੱਲ ਤੋਂ, ਬਿਨਾਂ ਕਿਸੇ ਇਨਵੋਇਸ ਤੋਂ। ਕਿੱਥੋਂ ਆ ਰਿਹਾ ਫਿਰ ਸੋਚੋ।
ਹੁਣ ਇੱਕ ਗੱਲ ਹੋਰ ਸਮਝੋ ਕਿ ਪ੍ਰੋਪਲਿਨ ਗਲਾਈਕੋਲ ਹੋਵੇ ਚਾਹੇ ਡਾਇਥਿਲਿਨ ਗਲਾਈਕੋਲ ਹੋਵੇ, ਇਹ ਦੋਨੋਂ ਨਾ ਇੰਡਸਟਰੀ ਗ੍ਰੇਡ ਵਾਲੇ ਕੈਮੀਕਲਸ ਨੇ। ਇਹ ਐਡੀਬਲ ਨਹੀਂ ਹੈ, ਇਹਨਾਂ ਨੂੰ ਖਾਇਆ ਨਹੀਂ ਜਾ ਸਕਦਾ। ਬਹੁਤ ਥੋੜੀ ਮਾਤਰਾ ਪ੍ਰੋਪਲੀਨ ਦੀ ਫਿਰ ਵੀ ਐਕਸੈਪਟੇਬਲ ਹੈ। ਇਹ ਜਿਹੜੇ ਪੋਲੀਮਰਸ ਹੁੰਦੇ ਨੇ, ਦੋ ਚਾਰ ਕੈਮੀਕਲਸ ਨੂੰ ਮਿਲਾ ਕੇ ਬਣਦੇ ਨੇ, ਇਹ ਕੁਝ ਇਹੋ ਜਿਹਾ ਕੰਮ ਹੈ। ਹੁਣ ਗੱਲ ਇਹੀ ਆਂਦੀ ਹੈ ਸਾਹਮਣੇ ਦੋਸਤੋ ਕਿ ਇਹਨਾਂ ਕੋਲ ਡਾਇਥਿਲੀਨ ਗਲਾਈਕੋਲ ਕਿਵੇਂ ਆ ਗਿਆ, ਇੱਕ ਫਾਰਮਾਸਿਊਟੀਕਲ ਕੰਪਨੀ ਕੋਲ ਕਿਵੇਂ ਆ ਗਿਆ? ਉਸ ਤੋਂ ਬਾਅਦ ਪ੍ਰੋਪਲੀਨ ਗਲਾਈਕੋਲ ਇਹ 50 ਕਿਲੋ ਦੇ ਕਰੀਬ ਆਪਣੇ ਕੋਲ ਕਿਵੇਂ ਰੱਖ ਕੇ ਬੈਠੇ ਸੀ? ਕੌਣ ਕਰੇਗਾ ਜਾਂਚ ਇਸ ਚੀਜ਼ ਦੀ? This is the whole point. ਹੱਲੇ ਤੱਕ ਵੀ ਇਹਨਾਂ ਦੇ ਕੋਈ ਪ੍ਰਮੋਟਰ, ਕੋਈ ਡਾਇਰੈਕਟਰ, ਕੋਈ ਇੰਸਪੈਕਟਰ, ਕਿਸੇ ਨੂੰ ਨਹੀਂ ਚੱਕਿਆ ਗਿਆ, ਕੰਪਨੀ ਦੇ ਕਿਸੇ ਬੰਦੇ ਨੂੰ ਨਹੀਂ ਚੱਕਿਆ, ਸਿਰਫ ਵਿਚਾਰੇ ਡਾਕਟਰ ਨੂੰ ਚੱਕ ਲਿਆ ਆਪਾਂ। ਸਵਾਲ ਦੋਸਤੋ ਇਹ ਆਂਦਾ ਹੈ ਕਿ what to do now? ਹੁਣ ਕਰਨਾ ਕੀ ਹੈ? ਤੁਹਾਨੂੰ ਕੀ ਕਰਨਾ ਚਾਹੀਦਾ, ਮੈਨੂੰ ਕੀ ਕਰਨਾ ਚਾਹੀਦਾ? ਸਭ ਤੋਂ ਪਹਿਲਾਂ ਜੇ ਤੁਹਾਨੂੰ ਲੱਗਦਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ, CDSCO ਦੀ ਵੈਬਸਾਈਟ ਜਾ ਕੇ ਕੰਪਲੇਂਟ ਕਰ ਸਕਦੇ ਹੋ। ਆਪਣੀ ਲੋਕਲ ਜਿਹੜੇ ਹੈਲਥ ਇੰਸਪੈਕਟਰਸ ਆ, ਉਹਨਾਂ ਨੂੰ ਕੰਪਲੇਂਟ ਕਰ ਸਕਦੇ ਹੋ। ਉਸ ਤੋਂ ਬਾਅਦ ਇੱਕ ਇਹ ਬੜੀ ਅਮੇਜ਼ਿੰਗ ਚੀਜ਼ ਹੈ, ਜੇ ਹੋ ਗਈ ਤੇ I will be the biggest supporter of this, ਧਿਆਨ ਨਾਲ ਵੇਖਿਓ। ਉਹ ਕਹਿੰਦੇ ਕਿ ਇੱਕ ਨੈਸ਼ਨਲ ਫਾਰਮਾਕੋਵਿਜੀਲੈਂਸ ਪੋਰਟਲ ਬਣਾ ਦਿੱਤਾ ਜਾਵੇ। ਇੱਕ ਪਟੀਸ਼ਨ ਪਾਈ ਗਈ ਹੈ ਸੁਪਰੀਮ ਕੋਰਟ ਆਫ ਇੰਡੀਆ ਦੇ ਵਿੱਚ, ਐਂਡ ਇਹ ਕਹਿ ਰਹੇ ਨੇ ਕਿ ਇਹੋ ਜਿਹਾ ਪੋਰਟਲ ਬਣਾਇਆ ਜਾਵੇ ਜਿੱਥੇ ਦੱਸਿਆ ਜਾਵੇ ਕਿ ਯਾਰ ਇਸ ਆਪਾਂ ਟੈਸਟਿੰਗ ਕੀਤੀ ਹੈ ਇਸ ਡਰੱਗ ਦੀ, ਇਹ ਜਿਹੜੀ ਮੈਡੀਸਨ ਹੈ ਇਹ ਸਹੀ ਨਹੀਂ ਨਿਕਲੀ, ਇਹਨੂੰ ਨਾ ਯੂਜ਼ ਕਰੋ। ਹੁਣ ਜੇ ਇਹੋ ਜਿਹਾ ਕੁਝ ਕਰਨਾ ਹੈ ਤਾਂ ਸਾਨੂੰ ਕਿੱਥੇ ਪਤਾ ਲੱਗੇਗਾ? ਪਤਾ ਹੀ ਨਹੀਂ ਲੱਗਦਾ। ਉਹ ਕਹਿੰਦੇ ਇੱਕ ਫਾਰਮਾਕੋ ਵਿਜੀਲੈਂਸ ਪੋਰਟਲ ਬਣਾ ਦਿੱਤਾ ਜਾਵੇ ਜਿੱਥੇ ਤੁਹਾਨੂੰ ਵੀ ਲੱਗ ਰਿਹਾ ਹੈ ਕਿ ਬਈ if there is any problem with these drugs, ਕਿ ਬੱਚੇ ਬਿਮਾਰ ਹੋ ਰਹੇ ਨੇ ਜਾਂ ਸਾਈਡ ਇਫੈਕਟ ਇੰਨਾ ਜ਼ਿਆਦਾ ਆ ਰਿਹਾ ਹੈ, ਤੁਸੀਂ ਇੱਥੇ ਜਾ ਕੇ ਉਸ ਡਰੱਗ ਬਾਰੇ ਦੱਸ ਸਕਦੇ ਹੋ, ਤੁਸੀਂ ਇੱਥੇ ਜਾ ਕੇ ਉਸ ਮੈਡੀਸਨ ਬਾਰੇ ਦੱਸ ਸਕਦੇ ਹੋ। ਪਰ ਇਹ ਹਲੇ ਹੋਇਆ ਨਹੀਂ, ਹੋਊਗਾ ਇਨ ਫਿਊਚਰ। ਬਟ ਗੱਲ ਇਹ ਹੈ ਦੋਸਤੋ ਕਿ ਮਾਪਿਓ ਦੇ ਬੱਚੇ ਵਾਪਸ ਆ ਜਾਣਗੇ? ਸੋਚੋ, ਆਪਣੇ ਆਪ ਨੂੰ ਉਸ ਸਥਿਤੀ ਵਿੱਚ ਰੱਖ ਕੇ ਦੇਖੋ ਕਿੰਨਾ ਗੁੱਸਾ ਉਮੜ ਰਿਹਾ ਹੋਵੇਗਾ ਉਹਨਾਂ ਦੇ ਅੰਦਰ। ਕਿਉਂ? ਜਸਟ because of ਦਾ ਲਾਪਰਵਾਹੀ ਆਫ this government. ਇਸੇ ਕਰਕੇ ਕਹਿੰਦੇ ਆ, food inspectors, drug inspectors, health inspectors, ਇਹਨਾਂ ਦੇ ਉੱਤੇ ਇੱਕ ਇਹੋ ਜਿਹਾ ਇਮਾਨਦਾਰ ਬੰਦਾ ਚਾਹੀਦਾ ਹੈ ਨਾ ਜਿਹੜਾ ਇਹਨਾਂ ਦੀ ਨਕੇਲ ਕੱਸ ਕੇ ਰੱਖੇ ਤੇ ਕਹੇ ਜਾ ਕੇ ਬਈ ਚੈਕਿੰਗ ਕਰਕੇ ਆਓ। ਕਦੀ ਤੁਹਾਡੇ ਨਹੀਂ ਮਨ ਚ ਆਉਂਦਾ ਕਿ ਇਹ ਜਿਹੜੇ ਇੰਸਪੈਕਟਰਸ ਵਗੈਰਾ ਨੇ ਕੰਮ ਕਿਉਂ ਨਹੀਂ ਕਰਦੇ? ਕਿਉਂਕਿ ਇਹਨਾਂ ਦੇ ਉੱਪਰ ਬੈਠੇ ਅਫਸਰ ਸਹੀ ਨਹੀਂ ਹੈ ਦੋਸਤੋ।
ਐਂਡ ਇਸੀ ਕਰਕੇ ਆਪਾਂ ਤੁਹਾਨੂੰ ਇੱਕ ਸਾਲ ਤੋਂ, ਮੈਨੂੰ 5 ਸਾਲ ਹੋ ਗਏ ਪੜ੍ਹਾਉਂਦੇ ਨੂੰ, ਮੈਂ ਇਹੀ ਗੱਲ ਕਹਿਣਾ ਹੈ ਕਿ ਜੇ ਦੁਨੀਆ ਨੂੰ ਬਦਲਣਾ ਹੈ, ਜੇ ਲੋਕਾਂ ਦੀ ਜਾਨਾਂ ਬਚਾਉਣੀਆਂ ਨੇ, ਜੇ ਆਪਣੇ ਆਪ ਨੂੰ ਪ੍ਰੂਵ ਕਰਨਾ ਹੈ ਨਾ, ਸਿਵਲ ਸਰਵਿਸਿਜ਼ ਵਿੱਚ ਆਓ, punjab pcs ਦੀ ਤਿਆਰੀ ਕਰੋ, ਯੂਪੀਐਸਸੀ ਦੀ ਤਿਆਰੀ ਕਰੋ, ਉਸ ਅਹੁਦੇ ਤੇ ਬੈਠੋ ਜਿੱਥੇ ਤੁਹਾਡੇ ਅੰਦਰ ਇਹ ਜੇ 10-12 ਇੰਸਪੈਕਟਰਸ ਹੋਣਗੇ ਤੇ ਤੁਸੀਂ ਜਾ ਕੇ ਉਹਨਾਂ ਨੂੰ ਕਹੋਗੇ ਕਿ ਬਈ ਇਹ ਕੰਮ ਕਰ, ਤੂੰ ਕਿਉਂ ਨਹੀਂ ਕੰਮ ਕਰ ਰਿਹਾ ਆਪਣਾ, ਕਿਸੇ ਦੀ ਜਾਨ ਤੇ ਅੜੀ ਹੈ। ਜੇ ਤੁਸੀਂ ਵੀ ਪਹਿਲੀ ਗੱਲ ਥੋੜਾ ਜਿਹਾ ਸੁਚੇਤ ਹੋ ਜਾਓ, ਥੋੜਾ ਜਿਹਾ ਦੇਖ ਕੇ ਪਰਖ ਕੇ ਕਰੋ। ਪਰ ਜੇ ਤੁਸੀਂ ਵੀ ਆਣਾ ਚਾਹੁੰਦੇ ਹੋ ਸਿਵਲ ਸਰਵਿਸਿਜ਼ ਦੇ ਵਿੱਚ, ਮੈਂ ਯੂਪੀਐਸਸੀ ਦਾ ਟੀਚਰ ਹਾਂ, I am also the teacher of Punjab PCS, ਤੇ ਸਾਡੀ ਪੂਰੀ ਟੀਮ ਤੁਹਾਡੇ ਵਾਸਤੇ ਫ੍ਰੀ ਆਫ ਕਾਸਟ। ਜੇ ਇਹੋ ਜਿਹੇ ਤੁਹਾਨੂੰ ਦੇਖੋ, ਜੇ ਇਹੋ ਜਿਹੇ ਤੁਹਾਨੂੰ ਸੈਸ਼ਨ ਪਸੰਦ ਆ ਰਹੇ ਹੈ, ਇਹ ਗਿਆਨ ਹੈ ਜੀ, ਤੇ ਆਪਾਂ we are here for you. ਇਹੋ ਜਿਹਾ ਗਿਆਨ ਤੁਸੀਂ 12 ਵਜੇ ਆ ਕੇ ਵੀ ਸਾਡੇ ਤੋਂ ਲੈ ਸਕਦੇ ਹੋ। ਮੈਂ ਪ੍ਰੋਪਰ ਕਲਾਸ ਲੈਣਾ ਹੁੰਦਾ ਇੰਡੀਅਨ ਪੋਲਿਟੀ ਦੀ, ਪੇਸ਼ੇ ਤੋਂ ਵਕੀਲ ਵੀ ਹਾਂ, ਤੇ ਉੱਥੇ ਆ ਕੇ ਮੈਂ ਤੁਹਾਨੂੰ ਸਮਝਾਉਂਗਾ ਅਬਾਊਟ ਪੇਪਰ 'ਚ ਕੀ ਆਉਂਦਾ ਹੈ, ਕਿਵੇਂ ਤਿਆਰੀ ਕਰਨੀ ਹੈ। ਤੁਸੀਂ ਕਲਾਸ ਦੇਖ ਸਕਦੇ ਹੋ। ਐਂਡ ਉਸ ਤੋਂ ਬਾਅਦ ਤੁਸੀਂ ਇਹ ਮੇਰਾ ਟੈਲੀਗ੍ਰਾਮ ਚੈਨਲ ਜਿਹੜਾ ਹੈ, ਇਹਨੂੰ ਵੀ ਸਕੈਨ ਕਰਕੇ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਮੇਰੀ ਤਰਫੋਂ ਸਾਰੀਆਂ ਗੱਲਾਂ ਬਾਤਾਂ, ਕੋਈ ਕੰਟੈਂਟ ਹੈ, ਕੁਝ ਵੀ ਹੈ, ਮੈਂ ਤੁਹਾਨੂੰ ਇੱਥੇ ਹੀ ਦੱਸਦਾ। ਸੋ ਦੋਸਤੋ, ਐਂਡ ਵਿੱਚ ਕਮੈਂਟ ਜ਼ਰਾ ਜ਼ਰੂਰ ਕਰਕੇ ਜਾਇਓ ਕਿ ਡਾਕਟਰ ਸਾਹਿਬ ਨੂੰ ਜੇਲ੍ਹ 'ਚ ਪਾਣਾ ਠੀਕ ਸੀ? ਜੇ ਨਹੀਂ ਤੇ ਕਿਉਂ, ਜੇ ਹਾਂ ਤੇ ਕਿਉਂ, ਤੇ ਹੁਣ ਸਰਕਾਰ ਨੂੰ ਕੀ ਕਰਨਾ ਚਾਹੀਦਾ? ਜ਼ਰੂਰ ਦੱਸਿਓ। ਮੈਨੂੰ ਵੇਟ ਰਹੇਗੀ ਤੁਹਾਡੇ ਕਮੈਂਟਸ ਦੀ। ਦੋਸਤੋ, ਸਤਿ ਸ੍ਰੀ ਅਕਾਲ ਜੀ, ਬਾਏ ਬਾਏ।